ਸ਼ਰੇਆਮ ਪੈਂਟ ਖੋਲ ਕੇ ਲੱਗੇ ਹੁੰਦੇ ਆ।
ਆਹ ਕੁਛ ਆਮ ਜੀ ਟੀਕੇ।
ਅੱਗੇ ਨਹੀਂ, ਖੂਨ ਨਾਲ ਲਿਬੜੇ ਹੁੰਦੇ ਨੇ।
ਹੱਥ ਹੁੱਥ ਨਾ ਲਾਈ।
ਆਹ ਵੇਖੋ ਸਰੀਰ।
ਸ਼ਰੇਆਮ ਇੱਧਰ ਵੇਖੋ, ਧਿਆਨ ਨਾਲ ਗੰਦ
ਆਹ ਜੋ ਜੀਵਨ ਜੋਤ ਦਾ ਇਲਾਕਾ।
ਆ ਜੀ।
ਤੇ ਹੰਸਰਾਜ ਨੂੰ ਕੀਤਾ ਤੇ ਹੰਸਰਾਜ ਨੇ ਉਹ ਗੱਲ ਗੋਲ ਮਾਰੀ।
ਹੁਣ ਤੇ ਭੱਜ ਗਏ ਉਦੋਂ ਕਲੀਅਰ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ।
ਜਿਹੜੀ ਆਪਾਂ ਗੱਡੀ ਵੱਡੀ ਲੈਣ ਤੇ ਗੱਡੀ ਦੇ ਨਾਲ ਵੀ ਪਤਾ ਲੱਗ
ਗੱਡੀ ਨਾਲ ਪਤਾ ਲੱਗ ਜਾਂਦਾ, ਮੋਟਰਸਾਈਕਲਾਂ ਤੇ ਆਓ ਤੇ ਫਿਰ ਗੱਲ ਹੋਰ ਹੋ ਜਾਂਦੀ।
ਗੱਡੀ ਦਾ ਪਤਾ।
ਅੱਗੇ ਵੀ ਇੱਕ ਗੱਲ ਆ, ਟੀਕਾ ਲਾਉਣਾ।
ਤੇ ਆਲੇ ਦੁਆਲੇ ਲੋਕ
ਹਾਲ ਤੇ ਜੀਵਨ ਜੋਤ ਦਾ ਇਲਾਕਾ।
ਦਵਾਈ ਲਿਆਉਂਦੇ ਆ ਤੇ ਉਹਨਾਂ ਤੇ ਟੀਕਾ ਲਾ ਲੈਂਦੇ ਆ।
ਟੀਕਾ ਤੋਂ ਐਂਡ ਆ ਉੱਥੇ।
ਹੱਲੇ ਆਪਣਾ ਕੋਈ ਫਾਲਤੂ ਨਸ਼ਾ ਕਰਦੇ ਨਾ, ਫੇਰ ਅਸੀਂ ਉਹਦੇ ਵਾਸਤੇ ਕਹੀਏ ਵੀ ਹਰਿਆ
ਟੀਕੇ ਜਿਹੜੇ ਆ ਵੀਰੇ, ਉਹ ਐਂਡ ਆ।
ਉਹਨੂੰ ਹੀ ਭਾਜੀ ਨਸ਼ੇ ਦੇ ਰੂਪ ਦੇ ਵਿੱਚ ਲਈ ਜਾ ਰਹੇ ਨੇ।
ਉਹੀ
ਅਸੀਂ ਤਾਂ ਹੁਣ ਮੂੰਹ ਨਾਲ ਉਹਨੂੰ ਸਮਝਾ ਸਕਦੇ, ਕਾਕਾ ਇਹ ਗਲਤ ਕੰਮ ਹੈ, ਤੂੰ ਨਾ ਲਾਇਆ
ਕਰ। ਕੋਈ ਨਹੀਂ ਸਮਝ ਸਕਿਆ, ਨਾ ਸਮਝ ਸਕਦਾ ਆ।
ਤੇ ਜੇ ਮੰਨ ਲਓ ਸਾਹਮਣੇ ਨਾ ਲਾਉਣਗੇ ਤਾਂ ਚੁੱਕ ਕੇ ਲਾ ਲੈਣਗੇ, ਉਹਦਾ ਕੀ ਆ?
ਚਲੋ ਆਪਾਂ ਤਾਂ ਕਹਿੰਦੇ ਕਿ ਨਸ਼ਾ ਨਾ ਹੀ ਕਰਨਾ, ਪਰ ਜੇ ਹਿਸਾਬ ਨਾਲ ਆਪਾਂ ਇੱਥੇ ਦੇਖਦੇ ਆ ਨਾ ਤੇ ਬੱਚਿਆਂ ਤੇ ਗਲਤ ਅਸਰ
ਪੈਂਦਾ ਪੈਂਦਾ।
ਉਹ ਪੈਣ ਡਿਆ ਬੱਚਿਆਂ ਦੇ।
ਹੁਣ ਬੱਚੇ ਕੀ ਵੇਖਣਗੇ? ਕਿਉਂਕਿ ਬੱਚਿਆਂ ਨੇ ਹੁਣ ਦੀ ਉਮਰ
ਤੇ ਆਪਾਂ ਬੱਚਿਆਂ ਨੂੰ ਕੀ ਕਵਾਂਗੇ?
ਪਰ ਜੇ ਆਪਾਂ ਇਹੀ ਆਸ ਛੱਡ ਦਾਂਗੇ ਨਾ ਕਿ ਮਤਲਬ ਕਿ ਅਸੀਂ ਬੋਲਾਂਗੇ ਤੇ ਕੀ ਕਰਾਂਗੇ, ਕੀ ਹੋਏਗਾ, ਹਨਾ? ਉਹ
ਹੁਣ ਇਸ ਵਕਤ ਉਹਨੀਆਂ ਸਰਿੰਜਾਂ ਦੁਕਾਨ 'ਚ ਨਹੀਂ ਹੋਣੀਆਂ, ਮੈਡੀਕਲ ਸਟੋਰ ਤੇ ਜਿੰਨੀਆਂ ਇੱਥੇ ਪਈਆਂ।
ਜਿੰਨੀਆਂ ਇੱਥੇ ਆ ਕਿ ਇਹ ਦੇਖੋ ਇੱਧਰ ਆ ਬਿੱਜੂ।
ਘੱਟੋ ਘੱਟ 300-400 ਟੀਕਾ ਪਿਆ ਉਹਦੇ, 300-400 ਸ਼ੀਸ਼ੀਆਂ ਜੀ ਪਈਆਂ। ਪਰ ਚਲੋ ਜੇ ਤੁਸੀਂ ਦਵਾਈ ਕਹਿ ਰਹੇ ਮਤਲਬ
ਪਰ ਦਵਾਈ ਦਾ ਜਿਹੜੀ ਆ, ਦਵਾਈ ਦਾ ਗੋਲੀ ਹੋਏਗੀ ਉਹ ਤੇ ਬੋਤਲ ਆ ਬੋਤਲ ਦੇ ਵਿੱਚੋਂ ਭਰ ਕੇ ਲਾਉਂਦੇ ਪਏ।
ਉਹ ਭਰ ਭੁਰ ਕੇ ਲਾਈ ਜਾਂਦੇ ਨਾ ਜਿੱਦਾਂ ਕਰਦੇ ਆ।
ਹਾਂ ਹਾਂ, ਨਹੀਂ, ਉਹ ਦਵਾਈ ਪਹਿਲਾਂ ਘੋਲਦੇ ਆ।
ਨਹੀਂ, ਪਰ ਉਹ ਤੇ ਮੈਡੀਕਲ ਤੋਂ ਹੀ ਆਈਆਂ ਵਾ, ਉਹ ਆਪ ਨਹੀਂ ਘੋਲੀਆਂ ਜਾਂਦੀਆਂ, ਉਹ ਮੈਡੀਕਲ ਵਾਲੀ।
ਵੇਖੋ ਸ਼ੀਸ਼ੀਆਂ ਦੂਸਰੀਆਂ, ਉਹ ਬਹੁਤ ਬੁਰਾ ਹਾਲ, ਮੈਨੂੰ ਲੱਗਦਾ 400-500।
ਬਾਕੀ ਅਸੀਂ ਫਾਲਤੂ ਨਸ਼ਾ ਇਹਨਾਂ ਨੂੰ ਕਰਦੇ
ਭਾਜੀ ਇੱਥੇ ਕਰਨ ਕਵਾੜੀਏ ਨੇ ਬੜੀ ਥੋੜੇ ਦਿਨ ਬੜੀ ਭੱਜ ਦੌੜ ਕੀਤੀ ਆ, ਪਰ ਉਹ ਕਿਸੇ ਤੇ ਕੋਈ ਅਸਰ ਨਹੀਂ ਹੋਇਆ। ਉਹਨੇ ਕਰਨ ਨੇ ਬੜੀ ਇੱਥੇ ਭੱਜ ਦੌੜ ਕੀਤੀ ਆ।
ਆਪਣੇ ਆਪਣੇ ਜੀ ਭਰਾ ਵਾ ਆਪਣਾ।
ਉਹਨੇ ਨਹੀਂ ਕਿਸੇ ਨੇ ਅਸਰ ਹੀ ਨਹੀਂ ਕਰਦਾ ਉਹਦੇ ਤੇ।
ਕਿੰਨੀ ਵਾਰ ਕਹਿ ਕੇ ਵੇਖਿਆ, ਪੁਲਿਸ ਨੂੰ ਵੀ ਆਖਿਆ ਤੇ ਕੋਈ ਨਹੀਂ ਕੇਅਰ ਕਰਦਾ। ਇਹਨਾਂ ਵੋਟਾਂ ਵੀ ਨਹੀਂ ਆਉਣਾ ਤੇ ਵੋਟਾਂ ਨਹੀਂ ਭਜਾਉਣਾ ਹੀ
ਆ ਹੁਣ।
ਬਸ ਆ ਬੱਗੇ ਵਾਲੀ ਪੱਤੀ ਆ ਤੇ ਬਸ ਇੱਥੇ ਇਹੋ ਹੀ ਆ ਦਵਾਈ ਉੱਥੋਂ ਲਿਆ ਕੇ ਸੈਂਟਰ ਦੇ ਵਿੱਚ ਉਹਦੇ ਉਹ ਬਸ ਜਿਹਦੇ ਕੋਲ ਹੈਗੀ ਆ, ਜਿਹਦੀ ਕੋਈ ਕਾਪੀ ਬਣੀ ਆ, ਉਹ ਦੂਜੇ ਕੋਲ ਲੈ ਕੇ ਲਾਈ ਜਾਂਦਾ। ਬਸ ਇਹੋ ਕੰਮ ਸਾਰੀ ਦਿਹਾੜੀ। ਫਿਰ ਕਿਸੇ ਦੀ ਇਹਨਾਂ ਨੇ ਕੋਈ ਬੱਚਾ ਨਹੀਂ ਵੇਖਣਾ ਵੀ ਯਾਰ ਬੱਚਿਆਂ ਦੇ ਅਸਰ ਪਊਗਾ, ਕਿਸੇ ਦੀ ਕੋਈ ਮਾਂ ਭੈਣ ਨਹੀਂ ਵੇਖਣੀ, ਜਿੱਥੇ ਮਰਜ਼ੀ ਠੋਕੀ ਤੁਰੀ ਜਾਂਦੇ ਆ ਪੈਂਟਾਂ ਲਾ ਕੇ।
ਤੇ ਤੁਸੀਂ ਉੱਚ ਅਧਿਕਾਰੀ ਨੂੰ ਇਸ ਬਾਰੇ ਕਦੀ ਕੰਪਲੇਂਟ ਨਹੀਂ ਕੀਤੀ?
ਭਾਜੀ, ਕਰਨ ਕਵਾੜੀਏ ਨੇ ਆਣ ਕੇ ਬੜੀ ਭੱਜ ਦੌੜ ਕੀਤੀ ਆ, ਉਹ ਬੜੀ ਇਹਨਾਂ ਨੇ ਮਾਰਕੁੱਟ ਵੀ ਕੀਤੀ ਆ, ਪਰ ਉਹਨਾਂ ਤੇ ਕੋਈ ਅਸਰ ਨਹੀਂ ਹੈਗਾ ਕਿਸੇ ਦਾ।
ਜਨਾਨੀ ਹੁਣ
ਕਰਨ ਕਵਾੜੀਏ ਨੇ।
ਤੁਹਾਨੂੰ ਪਤਾ?
ਹਾਂਜੀ, ਹੋਣ ਡਿਆ ਆ। ਉਹਨਾਂ ਦੀ ਇਹ ਆਪਣੀ ਜ਼ਿੰਦਗੀ ਤੇ ਖਰਾਬ ਕੀਤੀ ਕੀਤੀ, ਉਹਨਾਂ ਦੀ ਵੀ ਕਰਨ ਡੇ ਆ।
ਹੁਣ ਸਰਕਾਰ ਨੂੰ ਕੀ ਮੰਗ ਕਰਦੇ ਤੁਸੀਂ?
ਸਰਕਾਰ ਨੂੰ ਇਹੋ ਹੀ ਆ ਵੀ ਮਤਲਬ ਇਹਨਾਂ ਨੂੰ ਕੰਟਰੋਲ ਕੀਤਾ ਜਾਵੇ। ਇਹਨਾਂ ਨੇ ਪੂਰਾ ਅੱਡਾ ਬਣਾਇਆ ਜੋ ਹਰ ਟਾਈਮ 40-50 ਇੱਥੇ ਇਕੱਠੇ ਹੁੰਦੇ ਆ। ਕੋਈ ਉਹਨਾਂ ਨੂੰ ਆਪਣੇ ਘਰ ਨਾਲ ਨਹੀਂ ਮਤਲਬ, ਸਾਡੀ ਮਾਂ ਜਾਣ ਦੀ ਹੋਊ ਜਾਂ ਸਾਡੀ ਘਰ ਦੀ ਜਾਣ ਦੀ ਹੋਊਗੀ, ਉਹਨਾਂ ਇਹਨਾਂ ਗੱਲਾਂ ਨੂੰ ਮਤਲਬ ਹੀ ਕੋਈ ਨਹੀਂ। ਜਿਹੜਾ ਨਸ਼ਾ ਕਰਨ ਡਿਆ, ਸਾਡੇ ਆਪਣੇ ਬੱਚੇ ਵਿੱਚ ਖੁਦ ਆ।
ਘਰ ਦੀਆਂ ਨੂੰ ਇਹੋ ਜਿਹੇ ਨੇ।
ਨਸ਼ੇ ਟੀਕੇ ਟੂਕੇ ਲਾਉਂਦੇ, ਅੱਜ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਕਿ ਕਿੰਨੇ ਬੰਦੇ ਫੜੇ ਗਏ ਜੀ?
ਅੱਜ ਸਵੇਰ ਦਾ ਹੀ ਇਹ ਪ੍ਰੋਸੈਸ ਚੱਲਣ ਡਿਆ। ਐਕਚੁਅਲੀ ਪਬਲਿਕ ਵਿੱਚ ਕਾਫੀ ਇਸ ਚੀਜ਼ ਦਾ ਰੋਹ ਸੀਗਾ। ਇੱਥੇ ਗਰਾਊਂਡ ਦੇ ਸਾਈਡ, ਮੜੀਆਂ ਵਾਲੀ ਸਾਈਡ 'ਤੇ ਕਾਫੀ ਮਤਲਬ ਜਿਹੜੇ ਨਸ਼ੇੜੀ ਵਗੈਰਾ ਬੈਠਦੇ ਸੀਗੇ ਰੇਲਵੇ ਲਾਈਨ 'ਤੇ ਵੀ। ਇਹਨਾਂ 'ਤੇ ਅੱਜ ਅਸੀਂ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਆਪਰੇਸ਼ਨ ਕੀਤਾ। ਕਾਫੀ ਜਿਹੜੇ ਇਹਦੇ ਬੰਦੇ ਆਪਾਂ ਲਿਆਂਦੇ ਸੀਗੇ। ਇਹ ਕੀ ਕਰਦੇ ਨੇ ਕਿ ਟੀਕੇ ਦੀ ਇੱਥੋਂ ਗੋਲੀ ਲੈ ਕੇ ਤੇ ਉਹਦਾ ਟੀਕਾ ਲਾਉਂਦੇ ਆ ਆਪਣੇ ਹੋਸਪਿਟਲ ਵਾਲੀ ਗੋਲੀ ਦਾ, ਔਰ ਉਹਦੇ ਨਾਲ ਕੀ ਹੈ ਕਿ ਆਮ ਜਨਤਾ ਦੇ ਵਿੱਚ ਇਸ ਚੀਜ਼ ਦੀ ਦਹਿਸ਼ਤ ਆ। ਔਰ ਜਿਹੜੇ ਨਸ਼ੇੜੀ ਨੇ ਇਹ ਕਾਫੀ ਤਾਦਾਦ 'ਚ ਆਪਣੇ ਏਰੀਏ ਦੇ ਤੇ ਕੁਛ ਘੱਟ ਨੇ, ਦੂਜੇ ਏਰੀਏ ਦੇ ਜਿਹੜੇ ਨਸ਼ੇੜੀ ਸੀਗੇ ਉਹ ਵੀ ਲਿਆ ਕੇ ਇੱਥੇ ਉਹਨਾਂ ਨੂੰ ਅੱਜ ਪੁੱਛਗਿੱਛ ਕੀਤੀ ਗਈ ਆ। ਸਵੇਰੇ ਵੀ ਜਦੋਂ ਮੈਡਮ ਨੇ ਗੋਲੀ ਦਿੱਤੀ ਸੀ, ਅਸੀਂ ਉੱਥੇ ਟੀਮ ਆਪਣੀ ਲੈ ਕੇ ਗਏ ਸੀ ਅਤੇ ਹੋਸਪਿਟਲ ਦੇ ਵਿੱਚ ਵੀ ਆਪਾਂ ਉਹਨਾਂ ਨੂੰ ਅਵੇਅਰ ਕੀਤਾ ਕਿ ਇਹਨਾਂ ਨੂੰ ਗੋਲੀ ਇੱਦਾਂ ਨਹੀਂ ਦੇਣੀ ਔਰ ਜਿਹੜੀ ਵੀ ਇਹ ਇੱਥੇ ਖਾ ਕੇ ਫੇਰ ਹੀ ਜਾਣ, ਕਿਉਂਕਿ ਇਹਨੂੰ ਮਿਸਯੂਜ ਕਰਦੇ ਨੇ। ਉਹਦੇ ਨਾਲ ਇਹ ਆ ਕਿ ਆਮ ਸਮਾਜ ਦੇ ਵਿੱਚ ਵੀ ਜਿਹੜੇ ਇਹੋ ਜਿਹੇ ਅਨਸਰ ਵਾ, ਉਹਨਾਂ ਦਾ ਮਾੜਾ ਅਸਰ ਜਾਂਦਾ ਆ।
ਸਰ, ਕਿੰਨੇ ਕੁ ਬੰਦੇ ਅੱਜ ਤੁਹਾਡੇ ਵੱਲੋਂ ਅਰੈਸਟ ਕੀਤੇ ਗਏ?
ਇਹਦੇ ਵਿੱਚ ਜਿਹੜੇ ਤੇ ਇਨੋਸੈਂਟ ਸੀਗੇ, ਉਹਨਾਂ ਨੂੰ ਆਪਾਂ ਪੁੱਛਗਿੱਛ ਕਰਕੇ ਛੱਡ ਦਿੱਤਾ ਆ। ਜਿਹੜੇ ਕੋਈ ਤਿੰਨ ਚਾਰ ਕੁ ਬੰਦੇ ਜਿਹੜੇ ਆ, ਉਹ ਸਾਡੇ ਕੋਲ ਉਹਨਾਂ ਦੀ ਤਫਤੀਸ਼ ਚੱਲਣ ਡਈ ਆ, ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ। ਇਹ ਨੇੜੇ ਨੇੜੇ ਕੁਝ ਪਿੰਡਾਂ ਦੇ ਆ, ਕੁਝ ਲੋਕਲ ਆ, ਜਿਹੜੇ ਤੇ ਨਸ਼ਾ ਕਰਦੇ, ਜਿਨ੍ਹਾਂ ਦੇ ਕੋਈ ਮੂਵੀ ਵਗੈਰਾ ਜਾਂ ਕੋਈ ਸਾਡੇ ਕੋਲ ਸਾਹਮਣੇ ਆਈ ਆ ਪਬਲਿਕ ਦੀ ਪੁੱਛਗਿੱਛ 'ਤੇ, ਉਹਨਾਂ 'ਤੇ ਕਾਰਵਾਈ ਹੋਊਗੀ। ਜਿਹੜੇ ਬੰਦੇ ਨਿਹੱਕ ਹੋਣਗੇ, ਉਹ ਵੀ ਪੁੱਛਗਿੱਛ ਤੋਂ ਬਾਅਦ, ਤਫਤੀਸ਼ ਤੋਂ ਬਾਅਦ ਜਿਹੜਾ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਊਗਾ।
ਸਰ, ਨਸ਼ੇ ਨੁਸ਼ੇ ਦੇ ਕੋਈ?
ਅਜੇ ਤੱਕ ਤੇ ਕੋਈ ਇਹੋ ਜਿਹੀ ਕੈਮਿਸਟ ਵਾਲੀ ਤੇ ਕੋਈ ਗੱਲਬਾਤ ਸਾਹਮਣੇ ਆਈ ਨਹੀਂ, ਫਿਰ ਵੀ ਸ਼ਾਰਟ ਪੀਰੀਅਡ ਆ, ਉਹਨਾਂ 'ਤੇ ਵੀ ਆਪਾਂ ਪੂਰਾ ਸ਼ਿਕੰਜਾ ਕੱਸਾਂਗੇ।
ਸਰ ਅਜੇ
ਹਾਂਜੀ, ਇਹ ਗੱਲ ਸਾਹਮਣੇ ਆਈ ਆ। ਰਾਤੀ ਇੱਕ ਮੂਵੀ ਵੀ ਵਾਇਰਲ ਹੋਈ ਸੀਗੀ, ਉਹਦੇ ਤੋਂ ਵੀ ਆਪਾਂ ਅਵੇਅਰ ਹੋਏ ਹਾਂ ਔਰ ਮੈਂ 2 ਦਿਨ ਤੋਂ ਹੀ ਇਹ ਚਾਰਜ ਲਿਆ ਆ ਵੇਰਕੇ ਥਾਣੇ ਦਾ। ਅਗਲੇ 5-7 ਦਿਨਾਂ ਦੇ ਵਿੱਚ ਬਿਲਕੁਲ ਸਫਾਈ ਕਰ ਦਿੱਤੀ।
ਸਰ, ਬਾਕੀਆਂ ਨੂੰ ਮੈਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਵੇਖਦੇ ਪਏ ਵੀਡੀਓ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮਾੜੇ ਅਨਸਰਾਂ ਨੂੰ ਚਾਹੀਦਾ ਹੈ ਕਿ ਜੇ ਮੇਰੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਹਰਕਤ ਹੋਈ ਤਾਂ ਬਰਦਾਸ਼ਤ ਨਹੀਂ ਕੀਤੀ ਜਾਊਗੀ, ਉਹਦੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਊਗਾ। ਔਰ ਅੱਗੇ ਜਿਹੜੇ ਆ ਇਹ ਸੁਚੇਤ ਰਹਿਣ ਔਰ ਆਪਣੇ ਆਪ ਨੂੰ ਚੰਗੇ ਨਾਗਰਿਕ ਬਣਾ ਕੇ ਔਰ ਚੰਗੀ ਜਿਹੜੀ ਜੀਵਨ ਜਿਉਣ ਔਰ ਦੂਜਿਆਂ ਨੂੰ ਵੀ ਇਹ ਸੇਧ ਮਿਲ ਸਕੇ।
ਸਰ, ਇਹਨਾਂ
ਜਿਹੜੀ ਵੀ ਚੀਜ਼ ਸਾਹਮਣੇ ਆਊਗੀ, ਉਹ ਜਿਹੜੀ ਉਹ ਇਹ ਸਾਡੀ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਸਾਹਮਣੇ ਲਿਆ ਦਿੱਤੀ ਜਾਊ।